ਤੇ ਇਹ ਨਾ ਬਾਹਰ ਗਿਆ ਹੈ ਕਿ 2013 ਵਿੱਚ ਤੇ ਇਹ ਥੋੜੇ ਕਿ ਚਿਰ ਬਾਅਦ ਹੀ ਹੈ ਮਤਲਬ ਕਿ ਫਸ ਕੇ 2-3 ਮਹੀਨਿਆਂ ਬਾਅਦ ਚੋਰੀ ਦੇ ਕੇਸ ਚ ਤੇ ਜਿਹਨੇ ਕੀਤੀ ਹੈ ਨਾ ਉਹ ਵਾਪਸ ਆ ਗਿਆ ਦਾ ਤੇ ਇਹਨੂੰ ਇਹ ਫਸਿਆ ਗਿਆ ਹੈ ਪ੍ਰੇਮਪਾਲ ਮਿਰਤ ਦਾ ਜਿਹਦਾ ਲੜਕਾ 11 ਸਾਲ ਪਹਿਲੇ 사ウਦੀ ਅਰਬ ਗਿਆ ਸੀ 2 ਸਾਲ ਦਾ ਵੇਜਾ ਵਿਜਾ ਹੁਣ ਵਿਜਾ ਖਤਮ ਹੋਣਾ ਹੈ ਉਹ ਚੋਰੀ ਦੇ ਕੇਸ ਵਿੱਚ ਫੜੇ ਗਏ 5 ਸਾਲ ਦੀ سزا ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾਅ ਹੀ ਕੀਤਾ ਗਿਆ ਅਹੀਂ ਮਦਰ ਕੇ ਸਾਰੇ ਅੱਗੇ ਮਿੰਤਾ-ਮੁੰਤਾ ਕੀਤੀਆਂ ਨੇ ਭਗਵੰਤ ਮਾਨ ਨੇ ਵੀ ਕਿਹਾ ਤਾਰੀਵਲ ਵਾਲੇ ਨੂੰ ਸਰਬਜੀਤ ਨੂੰ ਤੇ ਦੋ ਤਿੰਨ ਜਣਿਆਂ ਹੋਰ ਨੂੰ ਕਹਿ ਕੇ ਹਨ ਸੁਣਾਈ ਨਹੀਂ ਕੀਤੀ ਹੈਗੀ ਤੇ ਇਹੀ ਹੁਣ ਕਿੱਦਾਂ ਗੁਜ਼ਾਰਾ ਕਰਨਾ ਆ ਮਿਹਨਤ ਕਰ ਕਰਕੇ ਨਿਆਣੇ ਪਾਲੇ ਆ 9 11 ਸਾਲ ਹੋ ਗਏ ਆ ਨਿੱਕੇ ਨਿੱਕੇ ਬੱਚੇ ਨੇ ਉਹ ਉਹਨਾਂ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲਣ ਰਿਹਾ ਵਾ ਮੇਰਾ ਨਾਮ ਰਣਜੀਤ ਕੌਰ ਆ ਤੇ ਇਹਨਾਂ ਦਾ ਨਾਮ ਪ੍ਰੇਮਪਾਲ ਆ ਤੇ ਮੇਰੇ ਦੋ ਬੱਚੇ ਆ ਇਹ ਦੋ ਮਤਲਬ ਕਿ ਆਪਾਂ ਕਲੇ ਵਿੱਚ ਰਹਿਣ ਵਾਲਿਆ ਨੱਥੂ ਸਿੰਘ ਕਿਲਾ ਤੇ ਇਹਨਾਂ ਬਾਹਰ ਗਏ ਸੀ ਕਿ 2013 ਵਿੱਚ ਤੇ ਇਹ ਥੋੜੇ ਕੁ ਚਿਰ ਬਾਅਦ ਹੀ ਮਤਲਬ ਕਿ ਫਸ ਗਏ ਦੋ ਤਿੰਨ ਮਹੀਨਿਆਂ ਬਾਅਦ ਚੋਰੀ ਦੇ ਕੇਸ ਚ ਤੇ ਜਿਹਨੇ ਕੀਤੀ ਆ ਨਾ ਉਹ ਵਾਪਸ ਆ ਗਿਆ ਦਾ ਤੇ ਇਹਨੂੰ ਇਹ ਫਸਿਆ ਗਿਆ ਹੈ ਇਹ ਫਸਿਆ ਗਿਆ ਤੇ ਇਹੀ ਮਤਲਬ ਕਿ ਸੌਦੀ ਅਰਬ ਗਿਆ ਜੱਦਾ ਸ਼ਹਿਰ ਵਿੱਚ ਕੰਮ ਕਰਦੇ ਸੀ ਉੱਥੇ ਡਰਾਈਵਰੀ ਕਰਦੇ ਸੀਗੇ 2 ਕੁ ਮਹੀਨੇ ਕੀਤੇ ਆ ਤੇ ਫਿਰ ਫਸਿਆ ਗਿਆ ਆ ਤੇ ਇਹੀ ਮਤਲਬ ਕਿ ਸਾਰੇ ਅੱਗੇ ਮਿੰਤਾ ਮੁੰਤਾ ਕੀਤੀਆਂ ਨੇ ਭਗਵੰਤ ਮਾਨ ਨੇ ਵੀ ਕਿਹਾ ਧਾਰੀਵਾਲ ਵਾਲੇ ਨੂੰ ਸਰਬਜੀਤ ਨੂੰ ਤੇ ਦੋ ਤਿੰਨ ਜਣਿਆਂ ਹੋਰ ਨੂੰ ਕਹਿ ਕੇ ਹਨ ਸੁਣਾਈ ਨਹੀਂ ਕੀਤੀ ਹੈਗੀ ਤੇ ਇਹੀ ਹੁਣ ਕਿੱਦਾਂ ਗੁਜ਼ਾਰਾ ਕਰਨਾ ਆ ਮਿਹਨਤ ਕਰ ਕਰਕੇ ਨਿਆਣੇ ਪਾਲੇ ਆ 11 ਸਾਲ ਹੋ ਗਏ ਆ ਸਸੇ ਨੂੰ ਤੇਹੀ ਕਿ ਹਾਂਜੀ ਸਜ਼ਾ ਹੋ ਗਈ ਹੈ ਪੂਰੀ ਤੇ ਉਹਨਾਂ ਨੇ ਹਾਨੂੰ ਫਾਈਨ ਪਾਇਆ ਹੈ 50 ਲੱਖ 45 ਲੱਖ ਰੁਪਈਆ ਤੇਹੀ ਹੁਣ ਕਿੱਥੋਂ ਦੇਣਾ ਹੈ ਗਰੀਬੀ ਵਿੱਚ ਦੇ ਆਪਾਂ ਮਤਲਬ ਕੀ ਰਹਿਣ ਦੇ ਆ ਤੇਨੇ ਪੈਸੇ ਆਪਾਂ ਕਿੱਦਾਂ ਭਰਨੇ ਆ ਸਜ਼ਾ ਪੂਰੀ ਹੋਣੀ ਕਿ ਨਾ ਚਿਰ ਹੋ ਗਿਆ ਸਜ਼ਾ ਪੂਰੀ ਹੋਏ ਨੂੰ ਸਾਲ ਕੋਈ ਕਿ ਆ ਹੁਣ 10 ਸਾਲ ਹੋ ਗਏ ਸਜ਼ਾ ਨੂੰ ਤੇ ਸਾਲ ਹੋ ਗਿਆ ਉਦਾਂ ਵੀ ਹੁਣ ਤੇ ਇਹਨਾਂ ਦੇ ਕੰਪਨੀ ਵਾਲੇ ਛੱਡਦੇ ਨਹੀਂ ਪਏ ਤੇ ਕੀ ਕਹਿੰਦੇ ਕੰਪਨੀ ਵਾਲੇ ਕੰਪਨੀ ਵਾਲੇ ਕਹਿੰਦੇ ਪੈਸੇ ਭਰੋ ਤੇ ਬੰਦਾ ਤੁਹਾਡਾ ਮਤਲਬ ਕਿ ਭੇਜ ਦੇਣੇ ਆ ਕੱਲ ਹੀ ਭੇਜ ਦੇਣਾ ਤੇ ਅਸੀਂ ਇਹਨੇ ਪੈਸੇ ਕਿੱਥੋਂ ਮਤਲਬ ਕਿ ਦੇਣੇ ਆ ਮੈਂ ਤਾਂ ਘਰ ਘਰ ਕਰਕੇ ਤੇ ਨਿਆਣੇ ਪਾਲੇ ਆ ਤੂੰ ਕੀ ਮੰਗ ਕਰਦੇ ਹੁਣ ਅਸੀਂ ਕਹਿੰਦੇ ਆ ਕਿ ਚੱਲ ਸਰਕਾਰ ਸਾਨੂੰ ਮਤਲਬ ਕਿ ਹੱਡ ਬੰਦਾ ਲੈਵੇ ਸਾਨੂੰ ਪੈਸਿਆਂ ਦੀ ਲੋੜ ਨੇ ਆ ਕਿ ਬੰਦਾ ਲੈਵੇ ਘਰ ਵਾਪਸ ਹਾਂਜੀ ਕਿੱਥੇ ਫੜਿਆ ਗਿਆ ਜੀ ਚੋਰੀ ਦੇ ਕੇਸ ਵਿੱਚ ਜੀ

ਤੇ ਕੇਸ ਤੁਹਾਡੇ ਦੇ ਕੀ ਪਾਇਆ ਗਿਆ ਕਿਹੜੀ ਕੰਪਨੀ ਆ ਤੇ ਕੀ ਕੇਸ ਪਾਇਆ ਗਿਆ ਕੇਸ ਵਿੱਚ ਤੇ ਵੀਰੇ ਇਹੋ ਇੱਕ ਪੈਸਾ ਲੈ ਜਾਂਦਾ ਪੈਸੇ ਮੰਗਦਾ ਹੋਵਾ ਚੋਰੀ ਨਹੀਂ ਇਲਜ਼ਾਮ ਕੀ ਲਾਇਆ ਹੈਗਾ ਵਾ ਕੋਈ ਸਮਾਨ ਚੋਰੀ ਦਾ ਵਾ ਜਾਂ ਸਮਾਨ ਗੋਰਾ ਪਰ ਹੋਇਆ ਕੀ ਹੋਇਆ ਕੀ ਆ ਸਮਾਨ ਜਿਹੜਾ ਵੀ ਉਹ ਜਾਨੀ ਕਿ ਸਮਾਨ ਜਿਹਨਾਂ ਵੇਚਿਆ ਸੀ ਉਹ ਚੋਰੀ ਦਾ ਸਮਾਨ ਸੀ ਉਹ ਮੁੰਡੇ ਚ ਲੈ ਗਿਓ ਅੱਛਾ ਚੋਰੀ ਦਾ ਸਮਾਨ ਸੀਗਾ ਦੂਜੇ ਮੁੰਡਿਆਂ ਨੇ ਵੇਚਤਾ ਹਾਂਜੀ ਅੱਛਾ ਤਾਂ ਆ ਤੁਹਾਡੇ ਤੇ ਲੱਗ ਗਿਆ ਲੱਗ ਗਿਆ ਨਾ ਪੇਪਰ ਮੇਰੇ ਨਾਲ ਬਣੇ ਅੱਛਾ ਜਿਹੜਾ ਚੋਰੀ ਦਾ ਸਮਾਨ ਜਿਹੜਾ ਮੁੰਡਿਆਂ ਨੇ ਵੇਚਿਆ ਉਹ ਪੇਪਰ ਤੁਹਾਡੇ ਨਾਲ ਤੇ ਸੀ ਹਾਂਜੀ ਮੇਰੇ ਨਾਲ ਪੇਪਰ ਆਈ ਦੀ ਮੇਰੇ ਨਾਲ ਸੀ ਤੇ ਅੱਛਾ ਉਹ ਮੁੰਡੇ ਕਿੱਥੋਂ ਦੇ ਰਹਿਣ ਵਾਲੇ ਆ ਤੇ ਕਿੱਥੇ ਗਏ ਹੋਣ ਉਹ ਮੁੰਡੇ ਉਹ ਇੱਥੇ ਪੰਜਾਬ ਦੇ ਨੇ ਮੁੰਡੇ ਦੋਨੇ ਪੰਜਾਬ ਦੇ ਨੇ ਅੱਛਾ ਉਹ ਦੋਵੇਂ ਵਾਪਸ ਆ ਚੁੱਕੇ ਨੇ ਹਾਂ ਵਾਪਸ ਆ ਚੁੱਕੇ ਨਹੀਂ ਤੇ ਤੁਹਾਨੂੰ ਕਿਹੜੀ ਜਗ੍ਹਾ ਤੋਂ ਫੜਿਆ ਗਿਆ ਹੈਗਾ ਮੈਨੂੰ ਇੱਥੋਂ ਜੱਦੇ ਫੜਿਆ ਗਿਆ ਸੀ ਐਸੀ ਨੂੰ ਕਹਿੰਦਾ ਭਈ ਜਦੋਂ ਤੁਸੀਂ ਮੰਨ ਤੁਸੀਂ ਇਹ ਆਵਾ ਉੱਚ ਬੜਾ ਮੈਂ ਬੜੀ ਅਪੀਲ ਕੀਤੀ ਹੈ ਕਿ ਮੈਂ ਹਰ ਦਿਨ ਦੋ ਬੜੀਆਂ ਲੋੜ ਕਰਦਾ ਮੇਰੀ ਮੇਰੇ ਪੇਪਰ ਯਾਨੀ ਕਿ ਦੋ ਪੇਪਰ ਮੇਰੀ ਕਿਸੇ ਨੇ ਨਹੀਂ ਸੁਣੀ ਹਾਂ ਨਾ ਗੱਸੀ ਨੇ ਨਾ ਕਿਸੇ ਨੇ ਦੁਨੇ ਕਿਸੇ ਨੇ ਨਹੀਂ ਸੁਣੀ ਬਸ ਮੁਰੂਤ ਆ ਤੇ ਮੈਂ ਸਜ਼ਾ ਦੇਤੀ ਉਸ ਤੋਂ ਬਾਅਦ ਮੈਂ ਕੋਟੇ ਪਾਕੇ ਪਾਚੇ ਨਹੀਂ ਪਾਕੇ ਪਾਉਂਦਾ ਅੱਜ ਅੱਜ ਤੱਕ ਫੱਟਾ ਨਹੀਂ ਬੰਨ੍ਹਿਆ ਨਹੀਂ ਕਿਸੇ ਨੂੰ ਚੁੱਕਦਾ ਨਾ ਤੁਹਾਨੂੰ ਸਜ਼ਾ ਰੋਟਲ ਕਿੰਨੀ ਸਜ਼ਾ ਹੋਈ ਤੁਹਾਨੂੰ 3 ਸਾਲ ਦੀ ਸਜ਼ਾ ਹੋਈ ਅੱਛਾ ਤੁਸੀਂ ਆਪਣੀ ਸਜ਼ਾ ਪੂਰੀ ਕਰ ਚੁੱਕੇ ਹੋ ਨਾ ਸਜ਼ਾ ਪੂਰੀ ਕਰ ਤੂੰ ਬਾਰੇ 7 ਸਾਲ ਉੱਪਰ ਹੋ ਰਹੀ ਹੈ ਮਨੂੰ ਅੱਛਾ ਤੇ ਨਹੀਂ ਹੁਣ ਤੁਸੀਂ ਪੁੱਛਿਆ ਨਹੀਂ ਹੈਗਾ ਕੋਰਟ ਨੂੰ ਵੀ ਮੇਰੇ 7 ਸਾਲ ਉੱਪਰ ਹੋ ਚੁੱਕੇ ਨੇ ਸਜ਼ਾ ਮੈਂ ਪੂਰੀ ਕਰ ਚੁੱਕਾ ਵਾਂ ਫਿਰ ਮੈਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ ਜੀ ਉਹ ਕਹਿੰਦੇ ਪੈਸੇ ਦੋ ਤੇ ਚਲੋ ਦੋ ਤਾਂ ਫਿਰ ਨਹੀਂ ਇਹ ਬੋਚੋ ਅੱਛਾ ਤੇ ਅੰਬੈਸੀ ਇੰਡੀਆ ਇੰਡੀਆ ਨਬੈਸੀ ਨਾਲ ਗੱਲ ਹੋਈ ਤੁਹਾਡੀ ਅੰਬੈਸੀ ਦਾ ਵਕੀਲ ਉਹ ਨਹੀਂ ਫੋਨ ਚੱਕਦਾ ਕਿਸੇ ਨੂੰ ਚੱਕਦਾ ਕਿਸੇ ਨੂੰ ਨਹੀਂ ਚੱਕਦਾ ਉਹ ਕਹਿੰਦਾ ਮੇਰੇ ਹੱਥ ਵਿੱਚ ਨਹੀਂ ਮੈਂ ਕੁਝ ਕਰ ਸਕਦਾ ਅੱਛਾ ਆ ਕੋਈ ਨਹੀਂ ਕੋਈ ਚਤਦਾ ਨਾ ਕੋਈ ਗੱਲ ਕਰਦਾ ਨਾ ਤੇ ਕੋਈ ਆ ਕੇ ਕੋਈ ਵੀਦਾ ਵੀ ਕਿ ਕੀ ਹੈ ਕੀ ਨਹੀਂ ਨਾ ਤੇ ਇਹਦਾ ਬੱਸ ਮੈਨੂੰ ਵੀ ਕਰਨੀ ਚਾਹੀਦੀ YouTube ਤੇ ਜਾਂ ਫੇਸਬੁੱਕ ਤੇ ਵੀ ਵੀਡੀਓ ਚਾਹੀਦੀ ਮੈਨੂੰ ਆਪ ਵਲੜ ਕਿੱਥੇ ਗਏ ਤਾਂ ਇਹ ਮੇਰੇ ਇਹ ਬੁੱਢੀ ਨੇ ਸਾਰੇ ਮੇਰੀ ਮਤ ਕਰਫੋਕ ਕਿੰਨੇ ਬੱਚੇ ਤੁਹਾਡੇ ਦੋ ਬੱਚੇ ਨੇ ਮੇਰੇ ਅੱਛਾ ਤੇ ਉਦਾਂ ਹੁਣ ਤੁਹਾਡੀ ਗੱਲ ਹੁੰਦੀ ਪਰਿਵਾਰ ਦੇ ਨਾਲ ਗੱਲਬਾਤ ਹੁੰਦੀ ਹੈ ਵੀਡੀਓ ਕਾਲ ਕਰਨ ਦੇ ਦੇ ਕਿ ਨਹੀਂ ਕਰਨ ਦੇ ਨਹੀਂ ਜੀ ਵੀਡੀਓ ਕੋਈ ਕੋਈ ਨਹੀਂ ਮੈਂ ਖੁਰ ਤੁਸ ਮਰਾ ਮੋਤਾ ਯਾ ਕਿਸੀ ਬੁੱਕਾ ਕੇ ਮੰਕੀ ਕਾਰ ਕੋ ਮੰਕੀ ਮਰਾ ਮੋਤੇ ਕੋਈ ਵੀਡੀਓ ਨਹੀਂ ਬਾਬ ਗੱਲ ਕਰਨੀ ਕੋਈ ਕਰ ਦਿੰਦਾ ਤੇ ਹੁਣ ਕੋਈ ਦੱਸਿਆ ਕੋਈ ਨੇ ਕੋ ਦੱਸਿਆ ਵੀ ਤਨ ਕਦੋਂ ਛੱਡਣਗੇ ਕਦੋਂ ਨਹੀਂ ਛੱਡਣਗੇ ਨਹੀਂ ਜੀ ਕੁਝ ਨਹੀਂ ਦੱਸਿਆ ਉਹਨਾਂ ਕੋਈ ਨਹੀਂ ਕਿਸੇ ਕੋਈ ਗੱਲ ਨਹੀਂ ਦੁੱਸੀ ਅੰਕਲ ਦੀਪ ਸਿੰਘ ਪ੍ਰੇਮਪਾਲ ਮੇਰਾ ਤਾਇ ਜੀ ਦਾ ਲੜਕਾ 11 ਸਾਲ ਪਹਿਲੇ ਸਾਊਦੀ ਅਰਬ ਗਿਆ ਜੀ ਤੋ ਸਾਲ ਦਾ ਹੋਇਆ ਵਿਜਾ ਹਿ ਵਿਜਾ ਹੁਣ ਵਿਜਾ ਖਤਮ ਹੋਣਾ ਹੈ ਉਹ ਚੋਰੀ ਦੇ ਕੇਸ ਵਿੱਚ ਫੜੇ ਗਏ ਇਹ 5 ਸਾਲ ਦੀ ਸਜ਼ਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾਅ ਰਿ ਕੀਤਾ ਗਿਆ। ਰਿਹਾਅ ਨਹੀਂ ਕੀਤਾ ਗਿਆ ਫਿਰ ਉਹਨਾਂ ਨੂੰ ফাইন ਪਾਤਾ 45 ਲੱਖ ਰੁਪਈਆ। 45 ਲੱਖ ਰੁਪਈਆ ਸਾਰੇ ਅਸੀਂ ਕਿੱਥੋਂ ਭਰਨਾ? ਨਿਗੇ ਨਿਗੇ ਬੱਚੇ ਨੇ ਉਹਨਾਂ ਦੇ। ਉਹ ਉਹਨਾਂ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲਣ ਰਿਹਾ ਵਾ। ਇਹਨਾਂ ਦਾ ਕਿੱਦਾਂ ਇਹਨਾਂ ਦਾ ਗੁਜ਼ਾਰਾ ਕਰਨਾ ਵਾ? ਇਹਨਾਂ ਨੂੰ ਸਰਕਾਰ ਲਈ ਹੋਈ ਬੇਨਤੀ ਹੈ। ਸੁਖਜਿੰਦਰ ਸਿੰਘ ਦਾ ਵਾਗੇ ਇਹੋ ਹੀ ਬੇਨਤੀ ਹੈ ਕਿ ਉਹਨਾਂ ਨੂੰ ਰਿਹਾਅ ਕੀਤਾ ਜਾਵੇ। ਪਾਏ ਤੈਨੂੰ ਕੀ ਪੀਲ ਕਰਨਾ ਚਾਹੁੰਦੇ ਹੋ ਜਿਹੜੇ ਨਵੇਂ ਬਣੇ ਐਮਪੀਐਸ ਸੁਖਿੰਦਰ ਸਿੰਘ ਰੰਧਾਵਾ ਉਹਨਾਂ ਗਏ ਇਹੋ ਹੱਥ ਜੋਗਲੇ ਬੇਹਿੰਤੀ ਵੀ ਸਾਡਾ ਸਾਡੇ ਭਾਈ ਇਥੇ ਲਿਆਂਦਾ ਜਾਵੇ 사우ਦੀ ਅਰਬ ਵੇਚਨੇ ਕਦੋਂ ਫੜੇ ਗਏ ਕੱਚ ਫੜੇ ਗਏ ਇਹ ਚੋਰੀ ਦੇ ਕੇਸ ਵਿੱਚ ਫੜੇ ਗਏ ਕੀ ਚੋਰੀ ਕੀਤਾ ਹੈ ਚੋਰੀ ਟੱਕ ਜਿਹਾ ਮਾਲ ਹੀ ਕੋਈ ਉਹ ਚੋਰੀ ਕੀਤਾ ਗਿਆ ਹਾਂਜੀ ਚੋਰੀ ਕਿ ਨਹੀਂ ਕੀਤਾ ਚੋਰੀ ਕਿਸੇ ਨੇ ਕੀਤਾ ਉਹ ਕਲੇਮ ਸਾਰਾ ਇਹਨਾਂ ਤੇ ਪੈ ਗਿਆ ਉਹ ਕੰਪਨੀ ਕੀ ਕਹਿੰਦੀ ਹੈ ਕੰਪਨੀ ਕਹਿੰਦੀ ਵੀ 45 ਲੱਖ ਭਰੋ ਭਰੋ ਤੇ ਉੱਤੇ ਬਾਤ ਛੱਡਾਂਗੇ ਤੜ ਨੂੰ ਤੜ ਨੂੰ ਬੱਚਿਆਂ ਨਾਲ ਗੱਲਬਾਤ ਹੋਈ ਮੋੜੇ ਨਾਲ ਗੱਲ ਕਿੱਥੇ ਕਿੱਥੇ ਨਹੀਂ ਆ ਸਕਦਾ ਇਹ ਜੱਦਾ ਜ ਸੌਦੀ ਜੱਦਾ ਸ਼ਹਿਰ ਜੇ ਉੱਥੇ ਜਿਹੜੇ ਬੰਦੇ ਆ ਹਾਂ ਜੋ ਜੇਲ੍ਹ ਚ ਬੰਦਾ ਆ ਆਲ ਬਵਾਦਲ ਕੰਪਨੀ ਜਿੰਨੇ ਉਹਨਾਂ ਤੇ ਕੇਸ ਕੀਤਾ ਦਾ